ਗੁਰੂ ਪਿਆਰਿਓ, ਸਵਾਲ ਹੈ, ਕਿਹੜੀ ਜੀਵ ਇਸਤਰੀ ਮੁੜ ਮੁੜ ਜੰਮਦੀ ਮਰਦੀ ਰਹਿੰਦੀ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ ਨਵਾਸੀ ਅੰਗ ਤੇ ਬਖਸ਼ਿਸ਼ ਕਰਦੇ ਹਨ। ਮੁੱਢੋਂ ਭੁੱਲੀ ਨਾਨਕਾ ਫਿਰ ਫਿਰ ਜਨਮ ਮੁਆਸ। ਹੇ ਨਾਨਕ, ਜਿਸ ਜੀਵ ਇਸਤਰੀ ਨੇ ਸਭ ਦੇ ਮੂਲ ਸਿਰਜਣਹਾਰ ਨੂੰ ਵਿਸਾਰਿਆ ਹੈ, ਉਹ ਮੁੜ ਮੁੜ ਜੰਮਦੀ ਮਰਦੀ ਹੈ। ਕਸਤੂਰੀ ਕੇ ਭੁੱਲੜੇ ਗੰਦੇ ਡੂਮ ਪਿਆਸ। ਤੇ ਉਹ ਕਸਤੂਰੀ ਭਾਵ ਉੱਤਮ ਪਦਾਰਥ ਦੇ ਭੁਲੇਖੇ ਮਾਇਆ ਦੇ ਗੰਦੇ ਟੋਏ ਵਿੱਚ ਪਈ ਹੋਈ ਹੈ। ਗੁਰੂ ਪਿਆਰਿਓ, ਜਿਸ ਜੀਵ ਇਸਤਰੀ ਨੇ ਸਭ ਦੇ ਮੂਲ ਸਿਰਜਣਹਾਰ ਪ੍ਰਮਾਤਮਾ ਨੂੰ ਵਿਸਾਰਿਆ ਹੈ, ਵਾਹਿਗੁਰੂ ਨੂੰ ਵਿਸਾਰਿਆ ਹੈ, ਰੱਬ ਨੂੰ ਭੁਲਾਇਆ ਹੈ, ਉਹ ਮੁੜ ਮੁੜ ਜੰਮਦੀ ਮਰਦੀ ਰਹਿੰਦੀ ਹੈ।